ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਵਿੰਦਰ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਵਧੀਆ। ਹਾਂਜੀ ਵੀਰ ਜੀ, ਨਾਂ ਦੱਸੋ ਆਪਣਾ।
ਨਾਂ ਸਲਵਿੰਦਰ ਸਿੰਘ ਫੌਜੀ, ਪਿੰਡ ਕੋਟਲਾ ਸਰ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਵੀਰ ਜੀ ਦੱਸਿਓ।
8264927750।
ਠੀਕ ਆ। ਤਾਂ ਵੀਰ ਜੀ, ਅੱਜ ਆਪਣੇ ਕੋਲ ਚੰਗੇ ਆ ਗਈਆਂ ਵੈੜਾਂ, ਸੋਹਣੀਆਂ ਸੁਨੱਖੀਆਂ।
ਬਹੁਤ ਸੋਹਣੀਆਂ ਵੀਰ ਜੀ।
ਠੀਕ ਆ ਜੀ।
ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ ਇਹਨਾਂ ਤੋਂ, ਹਨਾ ਜੀ?
ਬਿਲਕੁਲ ਵੀਰ ਜੀ।
ਬਿਲਕੁਲ। ਆ ਪਹਿਲੇ ਨੰਬਰ ਬਾਰੇ ਦੱਸਿਓ ਵੀਰੇ।
ਇਹਦੇ ਕੋਲ ਕੁਲਵਿੰਦਰ ਵੀਰ 11 ਕਿਲੋ ਦੁੱਧ ਵਾ।
ਅੱਛਾ, 11 ਕਿਲੋ ਆ।
ਹਾਂਜੀ।
ਠੀਕ ਆ ਜੀ।
ਹਾਂਜੀ, ਇਹਦੇ ਕੋਈ ਅੱਜ 10 12 ਦਿਨਾਂ ਦੀ ਸੂਈ ਆ।
ਬੱਚਾ ਕੀ ਪਾ ਲਿਆ ਇਹਨੇ?
ਵੱਛਾ ਮਗਰ।
ਵੱਛਾ ਪਾ ਲਿਆ।
ਹਾਂਜੀ।
ਤਾਂ 10 11 ਕਿਲੋ ਸਟਾਰਟਿੰਗ ਆ।
ਹਾਂਜੀ।
ਤਾਂ ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਤਾਜੀ ਸੂਈ ਆ, ਨੋਕ ਵਾਲਾ ਥਣ ਆ ਗਿਆ, ਗੁਲਾਬੀ ਗੁਲਾਬੀ ਥਣ ਆ ਗਿਆ, ਸੋਹਣੀ ਸੁਨੱਖੀ ਵੈੜ ਆ। ਬਾਕੀ ਵੀਰੇ ਤੁਹਾਨੂੰ ਤੋਰਾ ਚੈੱਕ ਕਰਾ ਦਿੰਨੇ ਆ।
ਸਹੀ ਸਹੀ ਕੋਈ ਸਹੀ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੈੜ ਦਾ, ਚੰਗੀ ਸੋਹਣੀ ਵੈੜ ਆ। ਤੇ ਲੇਵੇ ਦੀ ਗੱਲ ਕਰੀਏ ਤਾਂ ਐ ਚੰਗੇ ਥੱਲਿਓਂ ਕਲਾਵੇ ਪਾਏ ਵੀਰਿਓ, ਥੱਬੇ ਥੁੱਬੇ ਲਾਏ ਆ ਵੈੜ ਨੇ, ਤਾਂ ਸੋਹਣੀ ਵੈੜ ਆ। ਘੁਮਾ ਲਓ ਜੀ। ਤਾਂ ਵੀਰਿਓ, ਬਹੁਤ ਸੁਨੱਖੀ ਵੈੜ ਆ, ਤੁਸੀਂ ਚੱਲ ਕੇ ਆਉਂਦੇ ਹੋ ਤਾਂ ਪਸੰਦ ਜ਼ਰੂਰ ਤੁਹਾਨੂੰ ਆਊਗੀ। ਬਹੁਤ ਚੰਗੀ ਵੈੜ ਲੈ ਕੇ ਆਇਆ ਵੀਰ। ਤਾਂ ਥਣ ਥੁਣ ਵੀ ਬਹੁਤ ਚੰਗਾ ਲੱਗਿਆ, ਨੋਕ ਵਾਲਾ ਥਣ ਆ ਗਿਆ ਵੈੜ ਨੂੰ। ਤਾਂ ਬਾਕੀ ਦੁੱਧ ਤਾਂ ਵੀਰ ਜੀ ਹਜੇ ਵਾਜੂ, ਹਨਾ ਜੀ?
ਵਧੂਗੀ, ਵਧੂਗੀ ਵੀਰੇ, ਵਧਣਾ ਇਹਦੇ ਵਧੂਗੀ।
ਦੁੱਧ ਤੇ ਮੈਲਾ ਮੂਲਾ ਮਾਰੂਗੀ ਤਾਂ ਦੁੱਧ ਤੇ ਆਜੂ, ਹਨਾ ਜੀ?
ਹਾਂਜੀ, ਵਧੂਗੀ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ?
ਕੁਲਵਿੰਦਰ ਵੀਰ ਦੇ ਦਈਏ 50 ਦੀ।
50 ਦੀ?
ਹਾਂਜੀ।
ਠੀਕ ਆ, ਕਰ ਦਿਓ ਮਾਨਤਾਨ ਵੀਰ ਜੀ।
ਪੰਜ ਹੀ ਡਾ ਦੋ।
45 ਕਰ ਦਈਏ ਛੋਟ ਵਿੱਚੋਂ?
45 ਦੀ ਕਰ ਲਓ ਤੁਸੀਂ, ਆਪਣੀ ਮਰਜ਼ੀ ਕਰੋ, ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ।
ਹਾਂਜੀ, ਨਹੀਂ ਰੇਟ ਤੁਹਾਡਾ ਜਾਇਜ਼ ਆ। ਤਾਂ ਬਾਕੀ ਚਲੋ ਵੀਰਾਂ ਨੂੰ ਕਿਰਾਏ ਪੈ ਜਾਂਦੇ ਆ, ਹਨਾ ਜੀ?
ਕੋਈ ਗੱਲ ਨਹੀਂ ਵੀਰ ਜੀ, ਕਰ ਲਓ ਤੁਸੀਂ।
2000 ਛੱਡ ਦਿਓ, 43 ਦੀ ਹਾਂ ਨਾ।
1000 ਹੋਰ ਵੀਰ ਜੀ, 42 ਦੀ।
ਕਿਆ ਬਾਤ ਹੈ।
ਹਾਂਜੀ, ਬਾਕੀ ਐ ਠੰਡੀ, ਕੋਈ ਗੱਲ ਹੀ ਨਹੀਂ।
ਤਾਂ ਬਾਕੀ ਵੀਰਿਓ ਫੋਨ ਜ਼ਰੂਰ ਲਾ ਲਿਓ, ਮਾਨਤਾਨ ਵੀਰ ਕਰ ਦੂ। ਐ ਨੋਕ ਵਾਲਾ ਥਣ ਆ, ਸੋਹਣੀ ਸੁਨੱਖੀ ਵੈੜ ਆ। ਤਾਂ ਬਾਕੀ ਵੀਰੇ ਫੋਨ ਜ਼ਰੂਰ ਲਾ ਲਿਓ, ਵੀਰ ਕਹਿੰਦਾ ਮੋੜ ਦੇਣੀ, ਹਨਾ ਵੀਰ ਜੀ? ਠੀਕ ਹੈ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ ਵੀਰੇ।
ਚਲੋ ਆ ਪੁੱਤ, ਚੱਲ ਚੱਲ ਤੋਂ।
ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ ਵੈੜ, ਇਹਦੇ ਬਾਰੇ ਦੱਸਿਓ। ਗੱਬਣਾ ਵੀਰ ਜੀ?
ਇਹ ਵੀਰ ਜੀ ਲੈਂਦੀ ਆ ਕੋਈ 5-4 ਦਿਨਾਂ ਜੇ।
5-4 ਦਿਨ ਬਾਕੀ ਨੇ।
ਹਾਂਜੀ, ਪਹਿਲਾ ਸੂਆ ਚੌਗੀ।
ਪਹਿਲਾ ਸੂਆ, ਕਿਆ ਬਾਤ ਹੈ।
ਹਾਂਜੀ ਹਾਂਜੀ, ਸਿੱਕੀ ਦੇ ਦੰਦ ਕੱਢਣ ਡਈ ਜੇ, ਚੌਗੀ ਜੇ ਮੂੰਹ।
ਜਰਸੀ ਚ ਆ ਗਈ ਵੀਰੇ, ਐ ਨਿੱਘਾ ਨਿੱਘਾ ਕੰਨ ਆ ਗਿਆ, ਚੰਗੀ ਸੋਹਣੀ ਸੁਨੱਖੀ ਵੈੜ ਆ ਗਈ ਆ।
ਹਾਂਜੀ, ਪਹਿਲਾ ਸੂਆ
ਤਾਂ ਵੀਰੇ ਇਹਦਾ ਵਿਖਾਈਏ ਤੋਰਾ, ਕਿੰਨੇ ਦਿਨ ਲੈ ਜੂਗੇ?
ਤੋਰਾ ਇਹ ਲੈ ਜਾਊਗੀ ਇਹ 5-6 ਦਿਨ ਵੀਰ ਜੀ।
5-6 ਦਿਨ।
ਹਾਂਜੀ,
ਲਿਆਓ ਵੀਰੇ ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰਿਓ, ਵੱਡੀ ਵੈੜ ਆ, ਕਿਆ ਬਾਤ ਹੈ ਜੀ। ਵੇਖੋ ਫੇਸ ਕੁਆਲਿਟੀ ਚੈੱਕ ਕਰੋ ਵੀਰੇ, ਚੰਗੀ ਸੋਹਣੀ ਸੁਨੱਖੀ ਵੈੜ ਆ।
ਤਾਂ ਬਾਕੀ ਵੀਰੋ ਵੱਡੇ ਪੱਲੇ 'ਚ ਵੈੜ ਆ, ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀ ਆ। ਤੇ ਥਣ ਦੀ ਗੱਲ ਕਰੀਏ ਤੇ ਬਹੁਤ ਹੀ ਸੋਹਣਾ ਥਣ ਆ ਤੇ ਵੈੜ ਬਣੂ ਵੀ ਬਹੁਤ ਜ਼ਿਆਦੀ ਹੈ ਜੇ ਦੇਣਾ ਇਹ ਬਾਕੀ ਦੱਸਿਆ ਵੀਰ ਨੇ। ਤਾਂ ਲੇਵਾ ਲੂਵਾ ਹੁਣ ਤੋਂ ਸ਼ਾਨਦਾਰ ਆ ਜੀ ਤੇ ਸੋਹਣੀ ਸੁਨੱਖੀ ਵੈੜ ਆ ਜੀ। ਵੇਖੋ ਵੀਰੋ, ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ ਵੈੜ ਦੀ, ਚੰਗੀ ਸੋਹਣੀ ਵੈੜ ਆ।
ਹੀਰਾ ਹੀਰਾ
ਬਿਲਕੁਲ
ਉਰਲੇ ਬੰਨੇ ਵਾੜ ਦੇ। ਚੱਲ ਕੋਈ ਨਹੀਂ, ਕੋਈ ਨਹੀਂ, ਇੱਧਰ ਲੈ ਲਵਾ ਦੇ ਦੂਜੇ ਬੰਨੇ।
ਠੀਕ ਹੈ ਜੀ। ਤਾਂ ਵੀਰ ਜੀ, ਹਾਂਜੀ ਵੀਰ ਜੀ, ਇਹਦਾ ਵੈੜ ਦਾ ਮੁੱਲ ਕੀ ਕਰ ਲੈਣਾ?
ਬੰਦ ਬੰਦ। ਵੇਖ ਲੈ ਕੁਲਵਿੰਦਰ ਵੀਰ, ਆਪਣੇ ਤੋਂ ਥੋੜੀ ਛੋਟੀ ਆ, ਕੋਈ ਫਰਕ ਨਹੀਂ ਇਹਦਾ, ਵੱਡੀ ਵੈੜ ਵਾ।
ਐ ਵੱਡੀ ਵੈੜ ਆ ਗਈ ਜੀ। ਹਾਂਜੀ,
ਮੁੱਲ ਤੇ ਵੀਰ ਜੀ ਦਾ 65 ਕਰਦੇ ਆ, 65,000 ਰੁਪਈਆ।
65। ਤਾਂ ਬਾਕੀ ਵੀਰੇ ਕਿਦਾਂ ਦਿਨ ਖੜਦੀ ਆ, ਬਣੂ ਬਹੁਤ ਜ਼ਿਆਦੀ ਵੱਛੀ, ਰਿਕਾਰਡ ਰਿਕੂਡ
ਬਹੁਤ ਜ਼ਿਆਦਾ ਜੇ ਬਣਨੀ ਆ ਜੇ ਤੇ ਵੀਰ ਜੀ, ਇਹ ਤਾਂ ਇਹਦੇ ਵੱਛੀ ਨੇ ਖੁੱਲਣਾ ਵਾ ਜੇ ਤੇ ਇਹ ਤਾਂ ਦਿਨ 5-7 ਲੈਂਦੀ ਆ ਇਹ।
ਖੁੱਲਣਾ ਹੈ। ਹਾਂ ਬਿਲਕੁਲ। ਤੇ ਥਣ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਥਣ ਆ ਹੁਣ ਤੋਂ ਵੱਛੀ ਦਾ, ਸੀਲਸ ਲੱਗ।
ਹਾਂਜੀ ਬਿਲਕੁਲ ਐ ਫਿਰ ਐ ਕੋਈ ਗੱਲ ਹੀ ਨਹੀਂ, ਬਹੁਤ ਵਧੀਆ ਥਣ ਵਾ। ਹਾਂ, ਸੀਲਸ ਲੱਗ।
ਤਾਂ ਹੁਣ ਕਿੰਨੇ ਦੀ ਪੱਕੀ ਵੀਰੇ ਹੋ ਜੂ?
2000 ਘਟਾ ਦੋ,
ਹੋਰ ਕਰਦੇ ਮਾਨਤਾਨ।
ਤੂੰ ਕਰ ਦੇ
ਕਿੰਨੇ ਦੀ ਆਖਿਆ ਪੱਕੀ ਜਿਹੜੀ?
65 ਦੀ।
65 ਦੀ?
ਹਾਂ, 2000 ਤੂੰ ਘਟਾ ਦੇ, 63 ਦੀ।
63 ਤੇ 62 ਦੀ ਪੂਰੀ ਕਰ ਦਿਓ ਵੀਰ ਜੀ।
ਹੋਰ 1000 ਕਰਦੇ ਆ, 60 ਦੀ ਦੇ ਦਾਂਗੇ।
60 ਦੀ?
ਹਾਂ, 60 ਦੀ ਦੇ ਦਾਂਗੇ।
ਕਿਆ ਬਾਤ ਹੈ। ਤਾਂ ਵੇਖੋ ਵੀਰਿਓ, ਸੋਹਣੀ ਸੁਨੱਖੀ ਵੈੜ ਆ 60,000 ਦੀ। ਬਾਕੀ ਤੁਸੀਂ ਫੋਨ ਲਾ ਲਿਓ ਵੀਰ ਨੂੰ। ਤਾਂ ਬਹੁਤ ਚੰਗੀ ਵੈੜ ਆ ਗਈ ਆ, ਪਹਿਲਾ ਸੂਆ ਆ ਵੀਰਿਓ।
ਅਜੇ ਤਾਂ ਬਣਨਾ ਅਜੇ ਵੈੜ ਨੇ ਨਾ।
ਬਿਲਕੁਲ, ਤਾਂ ਬਹੁਤ ਚੰਗੀ ਵੈੜ ਆ। ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਇਹ ਵੀਰੇ ਮੂੰਹ ਚੌਕੀ ਆ ਵੀ।
ਇਹ ਵੀ ਚਾਰ ਦੰਦ ਆ,
ਹਾਂਜੀ, ਇਹ ਵੀ ਲੈਂਦੀ ਆ ਕੋਈ ਅਜੇ 5-7 ਦਿਨ ਇਹ ਵੀ ਲੈਂਦੀ ਆ।
ਇਹਨੇ 5-7 ਦਿਨ ਲੈਣੇ ਨੇ ਹਨਾ ਜੀ।
ਇਹਨੇ 5-7 ਦਿਨ ਲੈ ਜਾਣੇ ਆ।
ਠੀਕ ਹੈ ਜੀ। ਇਹ ਵੀ ਪਹਿਲਾ ਸੂਆ।
ਇਹ ਵੀ ਪਹਿਲਣ ਵੀਰੇ।
ਤਾਂ ਕੱਦ ਕੁੱਦ ਵੀਰ ਜੀ ਕਿਦਾਂ ਇਹਦਾ ਵੀ ਵੱਡਾ ਆ ਤੇ ਦੁੱਧ ਤੇ ਚੰਗਾ ਭਰੂ, ਉਹਦੇ ਨਾਲ ਡਬਲ ਆ ਗਈ ਹਨਾ।
ਕੱਦ ਇਹਦਾ ਉਹਦੇ ਨਾਲੋਂ ਵੀਰੇ ਡਬਲ ਵਾ। ਹਾਂ, ਇਹ ਤੇ ਉਹਨੂੰ ਵੀ ਡਬਲ ਆ ਗਈ।
ਤਾਂ ਵੇਖੋ ਵੀਰਿਓ, ਗੁਲਾਬੀ ਥਣ ਇਹਨੂੰ ਵੀ ਲੱਗਿਆ। ਤਾਂ ਕੱਦ ਦੀ ਗੱਲ ਕਰੀਏ ਤਾਂ ਵੀਰੇ ਸਿਰਾ ਹੀ ਲਾਇਆ, ਬਹੁਤ ਚੰਗੀ ਵੈੜ ਆ, ਕੱਦ ਕਾਠ ਵਾਲੀ ਆ। ਬਾਕੀ ਤੁਹਾਨੂੰ ਇਹਦਾ ਤੋਰਾ ਵਿਖਾਲ ਦਿੰਨੇ ਆ। ਦਿਨ ਵੀਰ ਨੇ ਦੱਸ ਦਿੱਤਾ ਕਿ ਹਜੇ ਇਹਦੇ ਬਾਕੀ ਆ।
ਨਰਬ ਇਧਰ ਨੂੰ ਚੱਲ ਘੁਮਾ।
ਤੋਰੋ ਵੀਰੇ।
ਹਾਂ, ਘੁਮਾ।
ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਓ ਵੈੜ ਦਾ, ਇਹ ਵੀ ਸੋਹਣੀ ਵੈੜ ਆ।
ਚੱਲ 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 ਚੱਲ।
ਤੋਰ ਦੇ। ਲੈ ਵੀਰੇ ਘੁਮਾ ਲਓ।
ਉਹ ਸਾਰੀਆਂ ਦਾ ਹੱਡਾਂ ਦੇ ਰਹਿ ਗਈਆਂ ਤਾਂ ਤਾਂ ਹੀ।
ਹਾਂਜੀ, ਕੱਦ ਹੀ ਬਹੁਤ ਜ਼ਿਆਦਾ ਵੀਰੇ ਵੈੜ ਦਾ।
ਹਾਂ
ਲੈ ਜੀ, ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਸੋਹਣੀ ਵੈੜ ਆ।
ਕੁਲਵਿੰਦਰ ਵੀਰ, ਇਹ ਵੇਖ ਲਓ ਭਾਵੇਂ, ਇਹੋ ਜਿਹੀ ਗੱਲ ਨਹੀਂ, ਛਿੱਗੀ ਆ ਆਪਣਾ ਚੌਗੀ ਆ ਮੂੰਹ।
ਅੱਛਾ, ਚਾਰ ਦੰਦ ਆ।
ਹਾਂ, ਇਧਰ ਵੇਖੋ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ।
ਹਾਂ
ਸੋਹਣੀ ਵੈੜ ਆ, ਤਾਂ ਹਜੇ ਉਮਰ ਵੀ ਕੋਈ ਨਹੀਂ ਆ ਤੇ ਕੱਦ ਕਾਠ ਬਹੁਤ ਜ਼ਿਆਦਾ ਤੇ ਥਣ ਥੁਣ ਵੀ ਚੰਗਾ ਲੱਗਿਆ।
ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਵੈੜ?
ਕੁਲਜਿੰਦਰ ਵੀਰ, ਲੋਕੀ ਤੇ ਇਹਦਾ ਇਹੋ ਜਿਹੀਆਂ ਵੈੜਾਂ ਦਾ ਲੱਖ ਲੱਖ ਹੀ ਮੰਗੀ ਜਾਂਦੇ ਆ।
ਬਿਲਕੁਲ ਜੀ, ਠੀਕ ਹੈ
ਹੈਂ, ਪਰ ਆਪਾਂ ਲੱਖ ਨਹੀਂ ਬੰਨਣੀਆਂ ਨਹੀਂ ਆ, ਲੱਖ ਨਹੀਂ ਮੰਗਣਾ, ਆਪਾਂ 70,000 ਮੁੱਲ ਕਰਦੇ ਆ ਇਹਦਾ।
ਜੀ। ਜੀ 70 ਜੀ।
ਹਾਂਜੀ,
ਤਾਂ ਮਾਨਤਾਨ ਵੀਰ ਜੀ
5000 ਘਟਾ ਦੇ, 65 ਦੀ ਦਵਾਂਗੇ।
65 ਦੀ, ਦੋ ਹੀ ਹੋਰ ਛੱਡੋ 63 ਦੀ।
ਹਾਂ ਠੀਕ ਹੈ ਵੀਰ ਜੀ, ਹਾਂ ਨਾ ਇਹ ਫਿਰ 63 ਦੀ।
ਠੀਕ ਆ। ਤਾਂ ਵੀਰ ਜੀ ਕਿੱਦਾਂ ਆ ਦੋਵੇਂ ਵੈੜਾਂ ਦਾ ਕੋਈ ਜੋੜਾ ਪਾ ਲੂ ਵੀਰ ਤਾਂ ਮਾਨਤਾਨ ਕਰ ਦਿਓ ਖੁੱਲਾ, ਹਨਾ ਜੀ, ਮੋੜਿਓ ਨਾ ਕਿਸੇ ਨੂੰ।
ਹਾਂ ਵੀਰ ਜੀ, ਕਰ ਦਾਂਗੇ, ਕਰ ਦਾਂ ਜੇ ਦੋਵੇਂ ਪਾ ਲੂ ਨਾ ਕੋਈ ਵੀਰ ਤੇ ਖੁੱਲਾ ਹੀ ਮਾਨਤਾਨ ਕਰ ਦਾਂਗੇ।
ਹਾਂਜੀ ਠੀਕ ਹੈ ਵੀਰ ਜੀ।
ਠੀਕ ਆ।
ਤਾਂ ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ, ਚੰਗਾ ਦੁੱਧ ਭਰਨਗੀਆਂ, ਥਣ ਥੁਣ ਚੰਗੇ ਲੱਗੇ ਆ, ਤਾਂ ਵੱਡੀਆਂ ਵੈੜਾਂ ਨੇ।
ਥਣ ਵੇਖ ਤੂੰ ਇਹਦਾ, ਥਣ ਵੇਖ ਤੂੰ, ਵੇਖ ਥਣ ਵੇਖ ਤੂੰ ਇਹਦਾ।
ਮੈਂ ਨਾ ਬਹੁਤ ਸਪੈਸ਼ਲ ਆ ਵੀਰ ਜੀ, ਠੰਡਾ ਸੀਲ ਪਸ਼ੂ ਦਾ ਬਹੁਤ, ਹਾਂਜੀ ਬਹੁਤ ਚੰਗਾ ਪਸ਼ੂ ਆ, ਠੰਡਾ ਸੀਲ ਆ, ਨਸਲ ਦੀਆਂ ਵੈੜਾਂ ਨੇ, ਕੱਦ ਕਾਠ ਨੇ।
ਅਜੇ ਅਜੇ ਬਾਣੀ ਇਹਦੇ ਖੁੱਲਣੀ ਆ, ਇਹ ਤੇ ਦਿਨ ਲੈਂਦੀ ਆ। ਹਾਂ ਹਾਂ
ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ ਵੀਰੇ, ਉਹ ਤੁਹਾਨੂੰ ਪਸੰਦ ਜ਼ਰੂਰ ਆਉਣਗੀਆਂ, ਤੁਸੀਂ ਵੈੜਾਂ ਛੱਡ ਕੇ ਨਹੀਂ ਜਾਂਦੇ ਜੀ। ਹਾਂਜੀ ਠੀਕ ਹੈ ਜੀ। ਹਾਂਜੀ ਅਗਲੇ ਬੰਨੇ ਆ ਗਈ ਵੈੜ, ਇਹਦਾ ਦੱਸਿਓ ਵੀਰ ਜੀ।
ਇਹਨੂੰ ਕੁਲਜਿੰਦਰ ਵੀਰ, ਇਹਨੂੰ 2 ਮਹੀਨੇ ਹੋ ਗਏ ਸੂਈ ਨੂੰ, 2 ਤੋਂ ਉੱਤੇ ਹੀ ਲਾ ਲਾ ਤੂੰ ਹੁਣ ਭਾਵੇਂ।
ਅੱਛਾ ਜੀ,
ਇਹ ਪਿਛਲੀ ਵੀਡੀਓ 'ਚ ਪਈ ਸੀਗੀ ਵੈੜ, ਇਹ ਵੇਚੀ ਕਿ ਬੰਦੇ ਕਿਰਾਏ ਖਣੋਂ ਰਹਿ ਗਏ, ਸੰਗਰੂਰ ਦੇ ਮੁੰਡਿਆਂ ਨੇ ਲਈ ਸੀਗੀ, ਸਾਈ ਵੀ ਪਾਈ ਸੀ, 2 ਦਿਨ ਸਾਈ ਪਾਈ ਰੱਖੀ ਆ, ਪਰ ਆਪਾਂ ਫੇਰ ਉਹਨਾਂ ਵੀਰਾਂ ਦੀ ਸਾਈ ਵਾਪਸ ਪਾਤੀ, ਕਿਉਂਕਿ ਗੱਲ ਹੀ ਸੁਣਨੀ ਤਾਂ ਕਿ ਵਪਾਰੀ ਨੂੰ ਫੋਨ ਲਾ ਕੇ ਕਹਿਣ ਵੀ ਫਲਾਣੇ ਪਿੰਡ ਦਾ ਬੰਦਾ ਹੈਗਾ।
ਠੀਕ ਹੈ ਜੀ। ਅੱਛਾ ਅੱਛਾ ਜੀ, ਠੀਕ ਹੈ ਵੀਰ ਜੀ, ਬਿਲਕੁਲ ਬਿਲਕੁਲ।
ਤੇ
ਨਾਲੇ ਵੀਰੇ ਕਿਰਾਇਆ ਕਿਹਨੂੰ ਪੈਂਦਾ ਜ਼ਿਆਦਾ ਹਨਾ, ਤਾਂ ਚਲੋ ਹਰ ਇੱਕ ਨੇ ਆਪ ਦਾ ਵੇਖ ਕੇ ਫੇਰ ਹੀ।
ਹਾਂ, ਉਹਨਾਂ ਆਖਿਆ, ਵੀਰਾਂ ਨੇ ਆਖਿਆ ਕਿਰਾਇਆ ਜ਼ਿਆਦਾ ਵਾ, ਤੇ ਆਪਾਂ ਵੀ ਆਖਿਆ ਆਪਣੀ ਗੱਡੀ ਲੈ ਆਓ।
ਬਿਲਕੁਲ।
ਉਹਨੇ ਨਹੀਂ, ਕਿਰਾਇਆ ਜ਼ਿਆਦਾ ਵੀਰ ਜੀ ਮੰਗਣ ਡਏ ਆ।
ਤਾਂ ਦੁੱਧ ਕਿੰਨਾ ਇਹਦੇ ਥੱਲੇ ਹੁਣ ਵੀਰ ਜੀ?
ਹੁਣ ਦੁੱਧ ਦੇ ਥੱਲੇ 6 ਕਿਲੋ ਜੇ, 5 ਦੀ ਗਰੰਟੀ ਮੰਨੋ।
6 ਕਿਲੋ।
ਆ ਜੇ ਅਗਲੇ ਦੇ ਘਰ ਵੀ ਘਟ ਜੂ ਤੇ ਕਿਲੋ ਤੇ ਘਟ ਜੂ ਮੰਨ ਲਓ, 5 ਫੇਰ ਵੀ ਹੈਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਪੰਜ ਤਾਂ ਫਿਰ ਵੀ ਹੈ।
ਹਾਂ,
ਤਾਂ ਵੇਖੋ ਵੀਰਿਓ, ਸਾਹੀਵਾਲ ਚ ਆ ਗਈ ਆ, ਤਾਂ ਜਿੰਨਾ ਵੀ ਇਹਦਾ ਦੁੱਧ ਹੋਊਗਾ ਹੋਊਗਾ ਸੰਘਣਾ, ਐ ਮਈਆਂ ਵਰਗਾ ਹੋਊ।
ਵਾਧੂਗੀ ਦੁੱਧੋਂ।
ਬਿਲਕੁਲ ਵਧੂਗੀ ਇਹ ਹਨਾ ਵੀਰ ਜੀ। ਲੈ ਜਾਓ ਲੈ ਜਾਓ ਜੀ, ਥੋੜਾ ਉੱਚਾ ਨੀਵਾਂ ਥਾਂ ਨਾ, ਉਹਦੇ ਕਰਕੇ ਪਸ਼ੂ ਥੋੜਾ।
ਨਹੀਂ,
ਹਾਂ
ਸੂਆ ਇਹਦਾ ਦੂਜਾ ਜੇ।
ਦੂਜਾ ਸੂਏ ਦੀ ਆ, ਤਾਂ ਦੁੱਧ ਵੀ ਚਲੋ ਕੋਈ ਵੀਰ ਸੇਵਾ ਚੰਗੀ ਕਰੂਗਾ ਦੁੱਧ ਕਰ ਜੂਗੀ, ਕਿਉਂਕਿ ਵੀਰ ਜੀ ਗੱਲ ਕਰੀਏ ਤਾਂ ਇਹਦੀ ਨਿਸ਼ਾਨੀਆਂ ਪੂਰੀਆਂ ਨੇ ਦੁੱਧ ਵਾਲੀਆਂ, ਪੈਪਾਂ ਪੂਪਾਂ ਚੈੱਕ ਕਰ ਲਓ, ਤਾਂ ਥਣ ਥੁਣ ਐ ਸੋਹਣਾ ਲੱਗਿਆ।
ਟੀਕਾ ਵੀ ਇੱਕ ਦਿਨ ਕੁਲਵਿੰਦਰ ਵੀਰ ਭਰਾਤਾ ਵਾ, ਭਰਾਤਾ ਇੱਕ ਦਿਨ ਬੋਲੀ ਤੇ ਆਪਾਂ ਟੀਕਾ ਭਰਾਤਾ ਵਾ।
ਅੱਛਾ ਟੀਕਾ ਕਾਂ ਭਰਾਤਾ ਆ ਖੇਵੇ ਚ ਆਈ ਫਿਰ ਤੇ ਵੀ ਟੀਕਾ ਕਰਾਤਾ ਹੋਣਾ ਹਨਾ, ਤਾਂ ਵਧੀਆ ਗੱਲ।
ਹਾਂ, ਕਰਾਤਾ ਕਰਾਤਾ, ਬਾਕੀ ਕੋਈ ਗੱਲ ਹੀ ਨਹੀਂ ਇਹਦੀ ਵੀ।
ਤਾਂ ਠੀਕ ਆ ਜੀ।
ਹਾਂ ਵੇ, ਹਾਂ,
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਹੋ ਜੂ?
ਇਹ ਦੇ ਦਾਂਗੇ 15,000 ਦੇ ਕੁਲਵਿੰਦਰ ਵੀਰ।
ਕਿਆ ਬਾਤ ਹੈ, 15 ਦੀ?
ਹੋਰ
ਠੀਕ ਹੈ ਜੀ, ਮਾਨ ਤਾਂ ਹੋ ਜੂ
ਕਰ ਦਾਂਗੇ।
13 ਦੀ। ਹਾਂ ਨਾ ਵੀਰ ਜੀ,
ਹੋਰ ਹਜ਼ਾਰ 12 ਦੇ, ਪਿਛਲੀ ਵਾਰ ਵੀ ਇੱਕ 12, 12 ਦੇ 12 ਹੀ ਛੱਡਾਂਗੇ, 12।
12 ਦੀ। ਠੀਕ ਹੈ। ਤੇ ਵੇਖੋ ਵੀਰਿਓ ਰੇਟ ਵੀਰ ਦੇ ਚੈੱਕ ਕਰ ਲਓ, 12,000 ਦੀ ਹੋ ਜੂ। ਤਾਂ ਚੰਗੀ ਵੈੜਾ ਸਾਹੀਵਾਲ ਤਾਂ ਚੰਗੀਆਂ ਵੈੜਾਂ ਨੇ ਵੀਰ ਜੀ ਵੀਰ ਕੋਲੇ, ਗੱਬਣਾ ਵੱਛੀਆਂ ਵੀ ਬਹੁਤ ਸ਼ਾਨਦਾਰ ਨੇ। ਐ ਫੇਸ ਕੁਆਲਿਟੀ ਚੰਗੀ ਆ ਵੈੜ ਦੀ, ਬਹੁਤ ਸੋਹਣੀਆਂ ਸੁਨੱਖੀਆਂ ਵੈੜਾਂ ਨੇ। ਤਾਂ ਵੀਰੇ ਤਾਜੀ ਸੂਈ ਦੀ ਗੱਲ ਕਰੀਏ ਤਾਂ ਉਹਦਾ ਵੀ ਐ ਨੋਕ ਵਾਲਾ ਥਣ ਲੱਗਿਆ, ਤਾਂ ਬਹੁਤ ਚੰਗੀ ਵੈੜਾ, ਪਹਿਲਾ ਸੂਆ ਵਾ। ਨਾਲੇ ਵੀਰ ਜੀ ਕਿਦਾਂ ਪਹਿਲੇ ਪਹਿਲੇ ਸੂਏ ਦੀਆਂ ਹਨਾ ਜੀ, ਕੋਈ ਦੋ ਦੋ ਚਾਰ ਚਾਰ ਸੂਏ ਚ ਹੋ ਗਏ ਤੇ ਉਹ ਵੀ ਪਹਿਲਣਾ ਪਹਿਲਣਾ ਵਹਿਣਾ।
ਇਹ ਪਹਿਲਣਾ ਦੋਨੇ ਤਿੰਨੇ ਤਿੰਨੇ ਆ ਵੀ, ਤੀਜੀ ਵੀ ਪਹਿਲਣੀਆਂ ਕਿ ਪਹਿਲਣ ਹੀ ਸੂਈ ਆ ਉਹ। ਹਾਂ,
ਤੇ ਇਹਨਾਂ ਦਾ ਇਹ ਹੋ ਜਾਂਦਾ ਵੀਰ ਜੀ ਕੋਈ ਦੋ ਚਾਰ ਸੂਏ ਚ ਹੁੰਦਾ ਹਨਾ, ਤਾਂ ਫੇਰ ਪਸ਼ੂ ਵੇਚ ਲੈਂਦਾ, ਰਕਮ ਤਾਂ ਜੇਬ ਵਿੱਚ ਹੁੰਦੀ ਹੈ ਇੱਕ ਹਿਸਾਬ ਦੀ, ਕਿਉਂਕਿ ਜਦੋਂ ਪਸ਼ੂ ਭਾਣਾ ਹਨਾ ਵੱਡੀਆਂ ਵਹਿੜਾਂ ਨੇ।
ਬਿਲਕੁਲ ਬਿਲਕੁਲ, ਅਜੇ ਤਾਂ ਮੂੰਹ ਚੌਕੀਆਂ ਯਾਰ। ਬਿਲਕੁਲ ਬਿਲਕੁਲ
ਤਾਂ ਬਾਕੀ ਵੀਰੇ ਬਾਨੀਆਂ ਬਰੀਡ ਵਹਿੜਾਂ ਨੇ, ਦੁੱਧ ਨੂੰ ਇਹ ਚੰਗੀਆਂ ਨਿਕਲਣਗੀਆਂ ਹਨਾ ਜੀ, ਬਾਨੀਆਂ ਨੇ, ਐ ਸੋਹਣੇ ਥਣ ਥੁਣ ਲੱਗੇ ਆ।
ਬਿਲਕੁਲ ਬਿਲਕੁਲ ਜੀ। ਹਾਂ, ਅਜੇ ਤਾਂ ਬਣਨੀਆਂ ਨੇ ਜੇ, ਅਜੇ ਤਾਂ ਦਿਨ ਲੈਂਦੀਆਂ। ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਫਿਰ।
ਵੀਰ ਜੀ, ਨਾਮ ਸਲਵਿੰਦਰ ਸਿੰਘ ਫੌਜੀ, ਪਿੰਡ ਕੋਟਲਾ ਸਾਹਿਬ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਹਾਂਜੀ।
ਮੋਬਾਈਲ ਨੰਬਰ 8265927750।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।